ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡਾ YouTube channel ਤੇ SATKARTAR SILENCER MOGA। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਆ ਜੀ। ਇਹ ਜੀਪ ਆ ਜੀ ਆਪਣੀ, ਬਹੁਤ ਸੋਹਣੀ ਤਿਆਰ ਹੋਈ ਹੈ ਜੀ। ਇਹਦੇ ਵਿੱਚ ਬਲੈਰੋ ਵਾਲਾ ਆਪਣਾ ਜਿਹੜਾ ਇੰਜਨ ਹੁੰਦਾ ਜੀ, ਟਰਬੋ ਵਾਲਾ, ਉਹ ਇੰਜਨ ਆ। ਤੇ ਇਹਦੀ ਫਿਰ ਆਪਾਂ ਹੁਣ ਸਟਾਕ ਐਗਜ਼ੌਸਟ ਵਾਲੀ ਆਵਾਜ਼ ਬਣਾਈ ਹੈ ਜੀ, ਬਿਲਕੁਲ ਸਮੂਥ ਤੇ ਸਟੀਕ ਆਵਾਜ਼ ਜਿਹੜੀ ਹੁੰਦੀ ਆ। ਇੱਕ ਵਾਰ ਤੁਹਾਨੂੰ ਜੀਪ ਦਾ ਓਵਰਵਿਊ ਵਿਖਾ ਦਿੰਨੇ ਆ। ਬਿਲਕੁਲ ਹੀ ਸਿੰਪਲ ਤਿਆਰ ਕੀਤੀ ਹੋਈ ਹੈ ਜੀ ਜੀਪ ਇਹ। ਜਿਹੜਾ ਓਰੀਜਨਲ ਸਲਾਂਸਰ ਹੁੰਦਾ ਜੀ ਪੁਰਾਣੇ ਟਾਈਮ 'ਚ ਜਿਹੜਾ ਆਪਣਾ ਹੁੰਦਾ ਸੀਗਾ ਜੀ, ਉਹ ਵੈਸੇ ਤਾਂ ਇਸ ਜਗ੍ਹਾ ਤੇ ਨਿਕਲਿਆ ਹੁੰਦਾ ਸੀ ਇੱਥੇ, ਤੇ ਕਸਟਮਰ ਦੀ ਚੁਆਇਸ ਸੀਗੀ ਕਿ ਉਹਨਾਂ ਨੇ ਸਲਾਂਸਰ ਇਸ ਜਗ੍ਹਾ ਤੇ ਕਢਾਉਣਾ ਸੀ, ਕਿਉਂਕਿ ਅੱਜ ਕੱਲ੍ਹ ਇਸ ਜਗ੍ਹਾ ਤੇ ਜ਼ਿਆਦਾ ਸਲਾਂਸਰ ਦੀ ਡਿਮਾਂਡ ਆ ਰਹੀ ਆ। ਤੇ ਜੀਪ ਦਾ ਹੀ ਜਿਹੜੀ ਆਵਾਜ਼ ਆ, ਤੁਹਾਨੂੰ ਆਵਾਜ਼ ਵੀ ਸੁਣਾਉਂਦੇ ਆ ਜੀ। ਜੀਪ ਦਾ ਜੇ ਥੋੜ੍ਹਾ ਮੋਟਾ ਕੰਮ ਰਹਿੰਦਾ, ਆਪਾਂ ਸਿਰਫ ਸਲਾਂਸਰ ਲਾਈਨ ਦਾ ਕੰਮ ਕੀਤਾ। ਡਬਲ ਢੋਲਕੀ ਇਹਦੇ 'ਚ ਇੰਸਟਾਲ ਕੀਤੀ ਹੈ ਜੀ। ਹੁਣ ਤੁਹਾਨੂੰ ਆਵਾਜ਼ ਸੁਣਾਉਂਦੇ ਇਹਦੀ ਜੀ। ਬੜੀ ਪਿਆਰੀ ਆਵਾਜ਼ ਆ। ਮਗਰ ਬਿਲਕੁਲ ਹੀ ਸਾਊਂਡ ਹੈ ਨਹੀਂ ਜੀ, ਜਿਵੇਂ ਆਪਾਂ ਕਹਿ ਦਈਏ ਵੀ ਸਿਰਫ ਇਕੱਲਾ ਧੂੰਆਂ ਧੂੰਆਂ ਹੀ ਆ, ਸਾਊਂਡ ਬਿਲਕੁਲ ਵੀ ਹੈ ਨਹੀਂ। ਜੋ ਇੰਜਨ ਦੀ ਨੌਕਿੰਗ ਸਾਊਂਡ ਆ, ਸਿਰਫ ਉਹੀ ਰਹਿ ਜਾਂਦੀ ਹੈ ਜੀ। ਇਹਦੀ ਫਿਲਹਾਲ ਰੇਸ ਥੋੜ੍ਹੀ ਘਟਾਈ ਦੀ, RPM ਥੋੜ੍ਹੇ ਘੱਟ ਨੇ, RPM ਥੋੜ੍ਹੇ ਸੈੱਟ ਕਰਨ ਵਾਲੇ ਨੇ। ਤੇ ਬਹੁਤ ਸੋਹਣੀ ਆਵਾਜ਼ ਬਣੀ ਹੈ ਜੀ। ਇਸ ਤਰ੍ਹਾਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਵੀ ਦਬਾ ਲਓ ਤੇ ਵੀਡੀਓ ਸ਼ੇਅਰਸ ਕਰ ਲਓ ਜਿਨ੍ਹਾਂ ਨੂੰ ਜੀਪ ਪਸੰਦ ਆ ਜੀ, ਜਿਹੜੇ ਜੀਪ ਲਵਰਸ ਹੈਗੇ ਆਪਣੇ, ਤੇ ਉਹਨਾਂ ਲਈ ਇਹ ਵੀਡੀਓ ਜੀ। ਤੇ ਸੋ ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।